ਆਪਾਂ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ ਕਿ ਹੁਣ ਬਾਰਿਸ਼ਾਂ ਦਾ ਸੀਜ਼ਨ ਆਉਣ ਵਾਲਾ ਹੈ, ਉਸ ਦੀ ਤਿਆਰੀ ਲਈ ਆਪਣੀ ਨਗਰ ਨਿਗਮ ਨੇ ਇੱਕ ਨਵੀਂ ਸੁਪਰ ਸੱਕਰ ਮਸ਼ੀਨ ਮੰਗਾਈ ਹੈ, ਜਿਹੜੀ ਸੀਵਰੇਜ ਲਾਈਨ ਨੂੰ ਚੰਗੀ ਤਰ੍ਹਾਂ ਸਾਫ਼ ਕਰੇਗੀ। ਇਹ ਤਕਰੀਬਨ 48 ਲੱਖ ਦੀ ਲਾਗਤ ਦੇ ਨਾਲ ਲਿੱਤੀ ਗਈ ਹੈ। ਸਾਰੇ ਕਾਉਂਸਲਰ ਸਾਹਿਬਾਨ ਦੀ ਮੰਗ ਸੀਗੀ ਕਾਫੀ ਦੇਰ ਤੋਂ, ਕਿਉਂਕਿ ਕੁਝ ਏਰੀਆਜ਼ ਲਾਈਨੋਂ ਪਾਰ ਦੇ ਵੀ ਤੇ ਬਾਜ਼ਾਰ ਦੇ ਵੀ ਐਸੇ ਸੀਗੇ ਕਿ ਜਿਹੜੇ ਕਾਫੀ ਜ਼ਿਆਦਾ ਪੀੜਤ ਸੀਗੇ ਪਾਣੀ ਦੀ ਲੌਗਿੰਗ ਨੂੰ ਲੈ ਕੇ। ਹੁਣ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਆਪਣੀ ਟੈਕਨੋਲੋਜੀ ਨੂੰ ਤੇ ਆਪਣੇ ਇਨਫਰਾਸਟ੍ਰਕਚਰ ਨੂੰ ਜਿੰਨਾ ਵੱਧ ਤੋਂ ਵੱਧ ਵਧੀਆ ਕਰ ਸਕੀਏ, ਠੀਕ ਕਰ ਸਕੀਏ, ਲੋਕਾਂ ਦੀ ਸਹੂਲਤ ਵਾਸਤੇ ਯੂਜ਼ ਕਰ ਸਕੀਏ, ਇਹੀ ਨਗਰ ਨਿਗਮ ਦੀ ਕੋਸ਼ਿਸ਼ ਰਹਿੰਦੀ ਹੈ। ਇਸ ਕੋਸ਼ਿਸ਼ ਦੌਰਾਨ ਅਸੀਂ ਨਵੀਂ ਆਹ ਮਸ਼ੀਨ ਲਿੱਤੀ, ਜੋ ਕਿ ਅੱਜ ਤੋਂ ਹੀ ਕੰਮ ਤੇ ਲੱਗ ਜਾਏਗੀ ਤੇ ਲੋਕਾਂ ਦੀ ਸੇਵਾ ਕਰੇਗੀ ਤੇ ਇਨਸ਼ੋਰ ਕਰੇਗੀ ਕਿ ਜਿੱਥੇ ਵੀ ਵਾਟਰ ਲੌਗਿੰਗ ਦੀ ਪ੍ਰੋਬਲਮ ਆਉਂਦੀ ਹੈ, ਉਹ ਘੱਟ ਤੋਂ ਘੱਟ ਆਵੇ ਤੇ ਜਲਦੀ ਪਾਣੀ ਦੀ ਨਿਕਾਸੀ ਹੋਵੇ। ਵੀ ਹੈਗੀ ਹੈ ਹੁਣ, ਮਗਰ ਆਪਾਂ ਨੂੰ ਸ਼ਾਰਟੇਜ ਸੀਗੀ, ਹੁਣ ਤਾਂ ਕਰਕੇ ਆਪਾਂ ਇੱਕ ਹੋਰ ਮਸ਼ੀਨ ਲਿੱਤੀ ਹੈ ਲੋਕਾਂ ਦੀ ਸਹੂਲਤ।